ਸਾਬਕਾ ਫੌਜੀ ਨੇ ਗੋਲੀਆਂ ਮਾਰ ਭੁੰਨ ਦਿੱਤਾ ਆਪਣਾ ਹੀ ਪੁੱਤ।
ਮੇਰੇ ਬ੍ਰਦਰ ਦੇ ਡਾਕਟਰਾਂ ਦੇ ਕਹਿਣ ਦੇ ਅਨੁਸਾਰ ਤਿੰਨ ਗੋਲੀਆਂ ਲੱਗੀਆਂ ਨੇ ਅਤੇ ਉਹਨਾਂ ਦੇ ਦਿਲ ਦਿਲ ਦੇ ਕੋਲ ਇੱਕ ਗੋਲੀ ਲੱਗੀ ਆ ਅਤੇ ਮੰਮੀ ਦੇ ਡਾਕਟਰਾਂ ਦੇ ਕਹਿਣ ਦੇ ਮੁਤਾਬਿਕ ਇੱਕ ਅੱਧੀ ਗੋਲੀ ਲੱਗੀ ਆ, ਮੋਢੇ 'ਚ ਲੱਗੀ ਆ।
ਮੁਲਜ਼ਮ ਨੇ ਪਤਨੀ ਤੇ ਵੀ ਤਾੜ-ਤਾੜ ਚਲਾਈਆਂ ਗੋਲੀਆਂ।
ਇਸ ਵਾਰ ਕੁਛ ਨਹੀਂ ਸੀ ਪਤਾ, ਡੈਡੀ ਦੇ ਡੱਬ 'ਚ ਸੀਗਾ ਅਤੇ ਹੱਥ 'ਚ ਹੁੰਦਾ ਤਾਂ ਫੜਿਆ ਜਾਂਦਾ, ਅਸੀਂ ਫੜ ਲੈਂਦੇ ਮੂਹਰੇ, ਪਰ ਨਹੀਂ, ਡੱਬ 'ਚ ਸੀਗਾ, ਨਹੀਂ ਪਤਾ ਲੱਗਿਆ। ਅਤੇ ਜਦ ਉੱਤੇ ਜਾ ਕੇ ਉਹਨਾਂ ਨੇ ਡੱਬ 'ਚੋਂ ਹੱਥ ਪਾਇਆ ਅਤੇ ਫਿਰ ਪਤਾ ਲੱਗਿਆ ਵੀ ਉਹਨਾਂ ਨੇ ਪਿਸਤੌਲ ਕੱਢਿਆ ਅਤੇ ਮੈਂ ਭੱਜ ਕੇ ਜਾ ਕੇ ਛਡਾਉਣ ਦੀ ਵੀ ਕੋਸ਼ਿਸ਼ ਕੀਤੀ, ਜਾਨੂੰ ਡੈਡੀ ਨੇ ਫਾਇਰ ਕਰਤੇ।
ਵਾਰਦਾਤ ਤੋਂ ਬਾਅਦ ਘਰ 'ਚ ਮਚ ਗਿਆ ਚੀਕ ਚਿਹਾੜਾ।
ਸਾਰੇ ਬਿਆਨ ਲਏ ਨੇ ਅਤੇ ਪਿਤਾ ਜੀ ਫਰਾਰ ਨੇ।
ਜੀ ਹਾਂ, ਪੰਜਾਬ 'ਚ ਰਿਸ਼ਤਿਆਂ ਦੇ ਕਤਲ ਦੀ ਵੱਡੀ ਵਾਰਦਾਤ ਹੋਈ ਆ। ਇੱਕ ਪਿਓ ਨੇ ਹੀ ਆਪਣੇ ਪੁੱਤ ਦਾ ਗੋਲੀਆਂ ਮਾਰ ਕਤਲ ਕਰ ਦਿੱਤਾ ਹੈ। ਮੁਲਜ਼ਮ ਵੱਲੋਂ ਇੱਕ ਤੋਂ ਬਾਅਦ ਇੱਕ ਕਈ ਗੋਲੀਆਂ ਪੁੱਤ ਦੀ ਛਾਤੀ 'ਚ ਮਾਰੀਆਂ ਗਈਆਂ ਨੇ। ਖੂਨ ਨਾਲ ਲੱਥਪੱਥ ਪੁੱਤ ਥੱਲੇ ਡਿੱਗ ਗਿਆ ਤੇ ਪੁੱਤ ਦੀ ਤੜਫ ਤੜਫ ਸਾਬਕਾ ਫੌਜੀ ਦੀਆਂ ਅੱਖਾਂ ਸਾਹਮਣੇ ਮੌਤ ਹੋ ਚੁੱਕੀ ਹੈ। ਇੱਥੇ ਹੀ ਬਸ ਨਹੀਂ, ਮੁਲਜ਼ਮ ਨੇ ਆਪਣੀ ਪਤਨੀ ਤੇ ਵੀ ਤਾੜ-ਤਾੜ ਗੋਲੀਆਂ ਚਲਾ ਦਿੱਤੀਆਂ। ਮੁਲਜ਼ਮ ਨੇ ਪਤਨੀ ਨੂੰ ਗੋਲੀਆਂ ਮਾਰ ਗੰਭੀਰ ਜ਼ਖਮੀ ਕਰ ਦਿੱਤਾ। ਇਸ ਵਾਰਦਾਤ ਤੋਂ ਬਾਅਦ ਘਰ 'ਚ ਚੀਕ ਚਿਹਾੜਾ ਮਚ ਗਿਆ ਤੇ ਇਸ ਵਾਰਦਾਤ ਤੋਂ ਬਾਅਦ ਪੂਰਾ ਘਰ ਖੂਨ ਨਾਲ ਭਰ ਗਿਆ। ਪੁੱਤ ਦਾ ਕਤਲ ਕਰ ਰਹੇ ਮੁਲਜ਼ਮ ਮੌਕੇ ਤੋਂ ਫਰਾਰ ਹੋ ਗਿਆ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਜਾਣਕਾਰੀ ਮੁਤਾਬਕ ਮੁਲਜ਼ਮ ਬਲਜਿੰਦਰ ਸਿੰਘ ਸ਼ਰਾਬ ਨਾਲ ਰੱਜਿਆ ਹੋਇਆ ਸੀ। ਮਾਮੂਲੀ ਗੱਲ ਨੂੰ ਲੈ ਕੇ ਉਸ ਦੀ ਆਪਣੇ ਪੁੱਤ ਜਗਮੀਤ ਸਿੰਘ ਨਾਲ ਤਕਰਾਰ ਹੋਈ ਸੀ, ਬਹਿਸਬਾਜ਼ੀ ਹੋਈ ਸੀ। ਦੇਖਦੇ ਹੀ ਦੇਖਦੇ ਇਹ ਲੜਾਈ ਇੰਨੀ ਜ਼ਿਆਦਾ ਵੱਧ ਗਈ ਕਿ ਮੁਲਜ਼ਮ ਸਾਬਕਾ ਫੌਜੀ ਨੇ ਆਪਣੇ ਡੱਬ ਚੋਂ ਪਿਸਤੌਲ ਕੱਢ ਲਿਆ ਤੇ ਸਿੱਧਾ ਪੁੱਤ ਤੇ ਮੀਂਹ ਵਾਂਗ ਗੋਲੀਆਂ ਵਰ੍ਹਾ ਦਿੱਤੀਆਂ। ਇੱਕ ਤੋਂ ਬਾਅਦ ਇੱਕ ਗੋਲੀ ਮੁਲਜ਼ਮ ਵੱਲੋਂ ਆਪਣੇ ਪੁੱਤ ਨੂੰ ਮਾਰੀ ਗਈ ਹੈ ਤੇ ਨਾਲ ਹੀ ਆਪਣੀ ਪਤਨੀ ਨੂੰ ਵੀ ਗੋਲੀਆਂ ਮਾਰ ਗੰਭੀਰ ਜ਼ਖਮੀ ਕਰ ਦਿੱਤਾ। ਇਸ ਵਾਰਦਾਤ 'ਚ ਪੁੱਤ ਦੀ ਮੌਤ ਹੋ ਚੁੱਕੀ ਹੈ। ਇਹ ਪੂਰੀ ਵਾਰਦਾਤ ਮੁਲਜ਼ਮ ਦੇ ਦੂਸਰੇ ਪੁੱਤ ਦੀਆਂ ਅੱਖਾਂ ਦੇ ਸਾਹਮਣੇ ਹੋਈ ਹੈ। ਸਹਿਮੇ ਪੁੱਤ ਦਾ ਆਖਰ ਇਸ ਵਾਰਦਾਤ ਨੂੰ ਲੈ ਕੇ ਕੀ ਕਹਿਣਾ ਹੈ, ਇਹ ਤੁਸੀਂ ਉਸ ਦੇ ਮੂੰਹੋਂ ਹੀ ਸੁਣ ਲਓ।
ਮਾਮਲਾ ਕੁਛ ਨਹੀਂ ਜੀ, ਛੋਟਾ ਕੁ ਮਾਮਲਾ ਸੀਗਾ ਅਤੇ ਜਿਵੇਂ ਕਿ ਮੈਂ ਕਹਿ ਸਕਦਾ ਕਿ ਮੇਰੇ ਪਿਤਾ ਜੀ ਜਦ ਦੁੱਧ ਲੈਣ ਜਾ ਰਹੇ ਸੀਗੇ ਅਤੇ ਉਸ ਵਿੱਚ ਛੋਟੇ ਭਾਈ ਭਾਈ ਨੇ ਥੋੜ੍ਹੀ ਜਿਹੀ ਗੱਡੀ ਦੀ ਰੈਸ਼ ਡਰਾਈਵਿੰਗ ਕਰਕੇ ਉਹਨਾਂ ਦੇ ਕੋਲੇ ਦੀ ਕੱਢੀ, ਤਾਂ ਕਰਕੇ ਉਹਨਾਂ ਨੇ ਥੋੜ੍ਹੇ ਜਿਹੇ ਆਪਣੇ ਥੋੜ੍ਹਾ ਜਿਹਾ ਉਹਨਾਂ ਦੇ ਪੈਗ ਲੱਗੇ ਹੋਏ ਸੀ ਅਤੇ ਉਹਨਾਂ ਨੇ ਉਸ ਗੱਲ ਨੂੰ ਥੋੜ੍ਹਾ ਦਿਲ 'ਤੇ ਲਿਆ। ਉਹਨਾਂ ਨੇ ਕਿਹਾ ਵੀ ਛੋਟੇ ਭਾਈ ਨੂੰ ਵੀ ਜਿਹਦੀ ਗੱਡੀ ਆ ਉਹਨੂੰ ਖੜ੍ਹਾਇਆ, ਵੀ ਨਹੀਂ ਮੇਰੇ ਤੋਂ ਬੁਰਾ ਕੋਈ ਨਹੀਂ, ਵੀ ਮੈਂ ਗੱਡੀ ਤੋੜ ਸਕਦਾ। ਅਤੇ ਉਹ ਛੋਟੇ ਭਾਈ ਨਾਲ ਗਾਲੀ ਗਲੋਚ ਹੋਈ, ਉੱਧਰੋਂ ਵੀ ਗਾਲਾਂ ਕੱਢੀਆਂ ਉਹਨਾਂ ਨੇ, ਉੱਧਰੋਂ ਵੀ, ਅਤੇ ਮੈਂ ਵਿੱਚ ਪੈ ਕੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਇੱਕ ਨੂੰ ਥੱਲੇ ਛੱਡਿਆ, ਇੱਕ ਨੂੰ ਉੱਪਰ ਛੱਡਿਆ, ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਅਲੱਗ ਕੀਤਾ। ਪਰ ਡੈਡੀ ਦੇ ਦਿਮਾਗ 'ਚ ਕੀ ਆਇਆ, ਉਹਨਾਂ ਨੇ ਗੱਡੀ ਦੇ ਸ਼ੀਸ਼ੇ ਭੰਨਤੇ। ਸ਼ੀਸ਼ਿਆਂ ਭੰਨਣ ਦੀ ਆਵਾਜ਼ ਸੁਣ ਕੇ ਅਤੇ ਫਿਰ ਛੋਟਾ ਭਾਈ ਵੀ ਆਇਆ ਅਤੇ ਉਹਨੇ ਵੀ ਫਿਰ ਡੈਡੀ ਦੀ ਗੱਡੀ ਦਾ ਸ਼ੀਸ਼ਾ ਭੰਨਤਾ।
ਅਤੇ ਇਸ ਇਹ ਤੋਂ ਬਾਅਦ ਉਹਨਾਂ 'ਚ ਲੜਾਈ ਸ਼ੁਰੂ ਹੋਈ ਜ਼ਿਆਦਾ। ਉਹਦੇ ਵਿੱਚ ਵੀ ਅਸੀਂ ਛੁਡਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਸੀਗੇ ਅਤੇ ਪਰ ਸ਼ੀਸ਼ੇ ਭੰਨੇ ਹੋਣ ਭੰਨੇ ਜਾਣ ਕਰਕੇ ਕਿਸੇ ਉਹਦੇ ਦੋਸਤ ਦੀ ਗੱਡੀ ਸੀਗੀ ਮੇਰੇ ਵੀਰੇ ਦੀ, ਅਤੇ ਉਹ ਥੋੜ੍ਹੇ ਜਿਹੇ ਗੁੱਸੇ 'ਚ ਸੀਗਾ ਅਤੇ ਉਹ ਕਹਿੰਦਾ ਸੀਗਾ ਵੀ ਮੈਂ ਕੁੱਟ ਦੂੰਗਾ, ਮਾਰ ਦੂੰਗਾ। ਪਰ ਉਹਨੇ ਵੀ ਹਥਿਆਰ ਚੱਕਿਆ, ਪਰ ਮੈਨੂੰ ਇੰਨਾ ਨਹੀਂ ਸੀ ਪਤਾ ਕਿ ਡੈਡੀ ਨੇ ਅਸਲਾ ਵੀ ਕੱਢਣਾ, ਕਿਉਂਕਿ ਅੱਗੇ ਕਦੇ ਇੱਦਾਂ ਨਹੀਂ ਹੋਇਆ। ਅੱਗੇ ਵੀ ਗਾਲੀ ਗਲੋਚ ਹੁੰਦੀ ਆ, ਅੱਗੇ ਵੀ ਲੜਾਈ ਹੁੰਦੀ ਆ, ਪਰ ਹਮੇਸ਼ਾ ਲੜਾਈ ਬੰਦ ਹੋ ਜਾਂਦੀ ਆ ਗਾਲੀ ਗਲੋਚ ਤੋਂ ਬਾਅਦ। ਇਸ ਵਾਰ ਕੁਛ ਨਹੀਂ ਸੀ ਪਤਾ, ਡੈਡੀ ਦੇ ਡੱਬ 'ਚ ਸੀਗਾ, ਜੇ ਹੱਥ 'ਚ ਹੁੰਦਾ ਤਾਂ ਫੜਿਆ ਜਾਂਦਾ, ਅਸੀਂ ਫੜ ਲੈਂਦੇ ਮੂਹਰੇ, ਪਰ ਨਹੀਂ, ਡੱਬ 'ਚ ਸੀਗਾ, ਨਹੀਂ ਪਤਾ ਲੱਗਿਆ। ਅਤੇ ਜਦ ਉੱਤੇ ਜਾ ਕੇ ਉਹਨਾਂ ਨੇ ਡੱਬ 'ਚੋਂ ਹੱਥ ਪਾਇਆ ਅਤੇ ਫਿਰ ਪਤਾ ਲੱਗਿਆ ਵੀ ਉਹਨਾਂ ਨੇ ਪਿਸਤੌਲ ਕੱਢਿਆ, ਅਤੇ ਮੈਂ ਭੱਜ ਕੇ ਜਾ ਕੇ ਛੁਡਾਉਣ ਦੀ ਵੀ ਕੋਸ਼ਿਸ਼ ਕੀਤੀ, ਜਾਨੂੰ ਡੈਡੀ ਨੇ ਫਾਇਰ ਕਰਤੇ। ਮੇਰੇ ਬ੍ਰਦਰ ਦੇ ਡਾਕਟਰਾਂ ਦੇ ਕਹਿਣ ਦੇ ਅਨੁਸਾਰ ਤਿੰਨ ਗੋਲੀਆਂ ਲੱਗੀਆਂ ਨੇ ਅਤੇ ਉਹਨਾਂ ਦੇ ਦਿਲ ਦਿਲ ਦੇ ਕੋਲ ਇੱਕ ਗੋਲੀ ਲੱਗੀ ਆ, ਅਤੇ ਮੰਮੀ ਦੇ ਡਾਕਟਰਾਂ ਦੇ ਕਹਿਣ ਦੇ ਮੁਤਾਬਿਕ ਇੱਕ ਅੱਧੀ ਗੋਲੀ ਲੱਗੀ ਆ, ਮੋਢੇ 'ਚ ਲੱਗੀ ਆ। ਮਦਰ ਡਾਕਟਰਾਂ ਨੇ ਕਿਹਾ ਵੀ ਉਹ ਖਤਰੇ 'ਚੋਂ ਬਾਹਰ ਨੇ ਅਤੇ ਪਿਤਾ ਜੀ ਫਰਾਰ ਨੇ, ਉਹਨਾਂ ਨੂੰ ਹਜੇ ਪੁਲਿਸ ਲੱਭ ਰਹੀ ਆ। ਪੁਲਿਸ ਦੇ ਕਹਿਣ ਦੇ ਮੁਤਾਬਿਕ ਛੇਤੀ ਹੀ ਫੜੇ ਜਾਣਗੇ।
ਉਧਰ ਇਸ ਵਾਰਦਾਤ ਨੂੰ ਲੈ ਕੇ ਪੁਲਿਸ ਦਾ ਕਹਿਣਾ ਹੈ ਕਿ ਜਾਂਚ ਕੀਤੀ ਜਾ ਰਹੀ ਹੈ, ਜਲਦ ਕਾਤਲ ਸਾਬਕਾ ਫੌਜੀ ਨੂੰ ਕਾਬੂ ਕਰ ਲਿਆ ਜਾਵੇਗਾ।
ਜਿਹੜਾ ਬਲਜਿੰਦਰ ਸਿੰਘ ਹੈ, ਫੌਜੀ ਰਿਟਾਇਰਡ ਹੈ ਸਾਬਕਾ, ਸਾਨੂੰ ਮਲਕੀਤ ਸਿੰਘ ਮਾਸਟਰ ਨੇ ਰਿਟਾਇਰਡ ਇਹਦੇ ਫਾਦਰ। ਇਹਨੇ ਲੜਾਈ ਝਗੜਾ ਕਰਕੇ ਆਪਣੇ ਬੇਟੇ ਦੇ ਗੋਲੀ ਮਾਰੀ ਔਰ ਆਪਣੀ ਵਾਈਫ ਦੇ ਗੋਲੀਆਂ ਮਾਰਤੀਆਂ। ਤੇ ਜਦੋਂ ਉਹਨਾਂ ਨੂੰ ਅਹ, ਵਾਜਬਾ ਨਰਸ ਇੱਥੇ ਹਸਪੀਟਲ ਲੈ ਕੇ ਦੋਰਾਹੇ, ਤਾਂ ਉੱਥੋਂ ਅੱਗੇ ਇਹਨੂੰ ਰੈਫਰ ਕਰਤਾ ਫੋਰਟਿਸ 'ਚ, ਜਿੱਥੇ ਇਹਦੇ ਬੇਟੇ ਦੀ ਤਾਂ ਡੈਥ ਹੋ ਗਈ ਹੈ ਤੇ ਇਹਦੀ ਵਾਈਫ ਇਹਦੀ ਜੇਰੇ ਇਲਾਜ ਹੈ। ਮ੍ਰਿਤਕ ਦਾ ਜਗਮੀਤ ਸਿੰਘ ਉਹਦਾ ਨਾਮ ਹੈ ਜੀ ਤੇ ਤੇਈ ਸਾਲ ਦੀ ਉਮਰ ਹੈ। ਇਹਦੇ ਪਰਿਵਾਰ 'ਚ ਦੱਸਿਆ ਵੀ ਡੇਲੀ ਇਹਨਾਂ ਦਾ ਆਪਸ 'ਚ ਝਗੜਾ ਰਹਿੰਦਾ ਸੀਗਾ ਤੇ ਇਹ ਉਦੋਂ ਕੱਲ ਵੀ ਇਹ ਲੜਿਆ ਤੇ ਗੱਡੀਆਂ ਗੁੱਡੀਆਂ ਦੇ ਸ਼ੀਸ਼ੇ ਸ਼ੀਸ਼ੇ ਭੰਨੇ, ਬੇਟੇ ਨਾਲ ਵੀ ਲੜਿਆ। ਉਸ ਲੜਾਈ ਦੇ ਵਿੱਚ ਕ੍ਰੋਧ ਚ ਆ ਕੇ ਇਹਨੇ ਗੋਲੀ ਆਪਣੇ ਵੈਪਨ ਨਾਲ ਇਹਨਾਂ ਗੋਲੀਆਂ ਮਾਰੀਆਂ।
ਰਿਸ਼ਤਿਆਂ ਦੇ ਕਤਲ ਦੀ ਇਹ ਵੱਡੀ ਵਾਰਦਾਤ ਖੰਨਾ ਦੇ ਪਿੰਡ ਬੁਆਨੀ ਤੋਂ ਸਾਹਮਣੇ ਆਈ ਹੈ, ਜਿੱਥੇ ਹਰ ਕੋਈ ਇਹੋ ਸੋਚ ਰਿਹਾ ਹੈ ਕਿ ਆਖਰ ਕਿਵੇਂ ਕੋਈ ਪਿਓ ਆਪਣੇ ਹੀ ਪੁੱਤ ਦਾ ਕਤਲ ਕਰ ਸਕਦਾ ਹੈ, ਇੰਨੀ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦਾ ਹੈ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਮੁਲਜ਼ਮ ਸਾਬਕਾ ਫੌਜੀ ਨੂੰ ਗ੍ਰਿਫਤਾਰ ਕਰਦੀ ਹੈ ਤੇ ਜਾਂਚ ਤੋਂ ਬਾਅਦ ਕੀ ਖੁਲਾਸੇ ਪੁਲਿਸ ਵੱਲੋਂ ਕੀਤੇ ਜਾਂਦੇ ਨੇ। Bureau report, Jagbani T V.